ਵਾਇਕਨੂਜੀ ਕਾ ਖਾਲਸਾ ਵਾਇਕਨੂਜੀ ਕੀ ਫਤਹਿ ਅੱਜ ਸਮੁੱਚਾ ਪੰਥਦਰਦੇ ਸੇ ਕੌਮੇਸ਼ਰ ਦਾ ਤੇ ਸਤਿਕਾਰ ਰੱਖਣ ਵਾਲੇ ਬੜੇ ਚਿੰਤਤ ਹਨ ਜਿਹੜਾ ਐਲਾਨ ਦਮਦਮੀ ਟਕਸਾਲ ਦੇ ਮੁਖੀ ਬਾਬਾ ਰਾਮ ਹੰਸ ਸਿੰਘ ਜੀ ਤੁਮਾਰਾ ਨੇ ਕਿਹਾ ਕਿ 14 ਤਰੀਕ ਨੂੰ ਅਸੀਂ ਕੱਠ ਵਲਾ ਕੇ ਜਿਹੜੇ ਜੱਥੇਦਾਰ ਨਵੇਂ ਨੀਤ ਕਿਤੇ ਕੇ ਸੰ ਸ਼੍ਰੀ ਨਾਨਪੁਰ ਸਾਹਿਬ ਤੱਕ ਸ੍ਰੀ ਕੇਸਗੜ ਸਾਹਿਬ ਤੇ ਤੇ ਅਕਾਲ ਤਖਤ ਦੇ ਆਰਧੇ ਜੱਥੇਦਾਰ ਕਾਰਜਕਾਰੀ ਜੱਥੇਦਾਰ ਹੋਣਾ ਕੇ ਅਸੀਂ ਆਪਣੇ ਵਿਚਾਰ ਰੱਖਾਂਗੇ ਔਰ ਸ਼ੌਣੀ ਕਮੇਟੀ ਦੇ ਕੀਤੇ ਫੈਸਲੇ ਨੂੰ ਨੋਟ ਕਰਾਂਗੇ ਮੈਨੂੰ ਕਈ ਬੰਦੇ ਕਹਿ ਰਹੇ ਸਨ ਬਹੁਤ ਵੱਡਾ ਇਕੱਠ ਹੋਏਗਾ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਿੱਖ ਆਮ ਤੌਰ ਤੇ ਔਰ ਖਾਸ ਤੌਰ ਤੇ ਜਿਹੜੇ ਪਾਣੀ ਨਾਲ ਪਾਣੀ ਨਾਲ ਜੁੜੇ ਹੋਏ ਹਨ ਉਹ ਇਹਨਾਂ ਦੀਆਂ ਚਾਲਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹਨ ਮੈਨੂੰ ਕੋਈ ਮੀਨ ਨਹੀਂ ਕਿ ਇੱਥੇ ਕੋਈ ਇਕੱਠ ਹੋਏਗਾ ਫਿਰ ਮੈਨੂੰ ਸਮਝਦਾ ਤਾਂ 2000 ਦਾ ਇਜ਼ਾਰ ਬੰਦਾ ਸ਼ਾਇਦ ਹੋ ਹੀ ਜਾਏਗਾ ਕਿਉਂਕਿ 10-15 ਲੱਖ ਤੋਂ ਉੱਪਰ ਬੰਦਾ ਜਿਹੜਾ ਸੀ ਅੱਜ ਰਾਮਪੁਰ ਸਾਹਿਬ ਉਹ ਇਕੱਠਾ ਹੋਇਆ ਸੀ ਤੇ ਜਾਂਦੇ ਜਾਂਦੇ ਇਸ ਸਥਾਨ ਦੇ ਉੱਤੇ ਬੈਠ ਕੇ ਸ਼ਾਇਦ ਉਹ ਚਾਹ ਚੁਣਾਂ ਪਰ ਮੈਨੂੰ ਬੜੀ ਹੈਰਾਨੀ ਵੀ ਆਈ ਜਦ ਮੇਰੇ ਕੋਲ ਤਿੰਨੇ ਵੀਡੀਓਆਂ ਫਿਲਮਾਂ ਯਾ ਤੇ ਕਾਠ ਜਿਹੜਾ ਸੀ ਨਾਮਾਤਰ ਸੀ ਔਰ ਉਸ ਤੋਂ ਪਤਾ ਲੱਗ ਗਿਆ ਸੀ ਕਿ ਡਿਮੋਰਲਾਈਜ਼ ਹੋ ਗਏ ਪਰ ਇੱਕ ਗੱਲ ਮੈਂ ਜਰੂਰ ਕਹਿ ਦੇਣਾ ਚਾਹੁੰਦਾ ਆ ਕਿ ਜਿਹੜੇ ਮਤੇ ਇਹਨਾਂ ਨੇ ਪਾਇਆ ਉਹ ਕੁਝ ਰਾਸੀ ਪਾਰਟੀਆਂ ਨੇ ਕੱਲ ਇਹਨਾਂ ਨੂੰ ਲਿਖੇ ਦਿੱਤੇ ਸਨ ਮੈਨੂੰ ਪਤਾ ਹੈ ਕਿਸ ਨੇ ਲਿਖੇ ਭੇਜੇਨ ਕਿ ਭੇਜੇਨ ਪਿੱਛੇ ਕੌਣ पर मैं जिक्र नहीं करना चाहूंगा मैं तनोदियां बाबा बलबीर सिंह राणा दा जिन्ना ने दूरंदेशी तो समझदारी तो अपनी पंत प्रस्तुत दशे हुए इसे काटवे शामिल किया कह ने अंग सिंह दा जथे बंदियां बिल्कुल नहीं संताम अंतांदे डेरे बिल्कुल नहीं ਯਾ ਬਾਬਾ ਹਰਨਾਮ ਸਿੰਘ ਉਹਨਾਂ ਦੇ ਸੰਤ ਯਾ ਬਗੀਆਂ ਦੇ ਬੰਦੇ ਸਨ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹ ਵਕਤ ਲੰਘ ਗਿਆ ਹਾਲੇ ਵੀ ਡੋਲੇ ਭੇਰੰਦਾ ਨਹੀਂ ਗਿਆ ਪੰਥ ਦੇ ਨਾਲ ਖੜੇ ਹੋ ਸਿੱਖ ਪੰਥ ਦੇ ਨਾਲ ਖੜੇ ਹੋ ਜਿਹੜਾ ਫੈਸਲਾ ਸ਼ੋਨੀ ਕਮੇਟੀ ਨੇ ਆਪਣੀ ਦੋ ਇਜੈਕਟੋਰਾਂਚ ਕੀਤਾ ਉਹਦੇ ਨਾਲ ਸਾਰੇ ਖੜੇ ਔਰ ਮੈਂ ਕਹਿ ਸਕਦਾ ਕਿ ਐਗਜ਼ੈਕਟਿਵ ਨੇ ਫੈਸਲੇ ਠੀਕ ਹੀ ਕੀਤੇ ਸਿਰਫ ਕੁਝ ਸ਼ਖਸੀਤਾਂ ਜਿਨ੍ਹਾਂ ਕੋਲ ਪਹਿਲੇ ਪੁੱਛ ਕੇ ਫੈਸਲੇ ਕੀਤੇ ਜਾਂਦੇ ਸਨ ਸਲਾਹ ਕਰਕੇ ਕੀਤੇ ਜਾਂਦੇ ਸਨ ਉਹਨਾਂ ਕੋਲੋਂ ਨਾ ਪੁੱਛਣ ਕਰਕੇ ਇਹ ਸਾਰਾ ਆਬਿਰ ਇਲਾਕਾ ਇਕੱਠਾ ਹੋਇਆ ਮੈਂ ਇਤਨੀ ਬੇਨਤੀ ਕਰਨੀ ਚਾਹੁੰਦਾ ਜਾਂਦਾ ਨਹੀਂ ਬੋਲਣਾ ਚਾਹੁੰਦਾ ਕਿ ਜੋ ਫੈਸਲੇ ਸ਼ੌਣੀ ਗੁਰਦੁਆਰਾ ਪੰਥ ਕਮੇਟੀ ਨੇ ਕੀਤੇ ਨੇ ਸਮੁੱਚਾ ਪੰਥ ਐਲਾਨ ਕਰੇ ਕਿ ਜੋ ਵੀ ਸ਼ੌਣੀ ਕਮੇਟੀ ਦੇ ਫੈਸਲੇ ਨੇ ਸਿੱਖ ਪੰਥ ਦੇ ਫੈਸਲੇ ਨੇ ਸਿੱਖ ਕੌਮ ਦੇ ਫੈਸਲੇ ਅਸੀਂ ਇਹਨਾਂ ਨਾਲ ਖੜੇ ਹਾਂ ਜਿਹੜੇ ਵੀ ਜਥੇਦਾਰ ਨiyet ਹੋਣਗੇ ਜਾਂ ਹੋ ਗਏ ਅਸੀਂ ਉਹਨਾਂ ਦਾ ਸਾਥ ਨਹੀਂ ਛਡਾਂਗੇ ਬਿਲਕੁਲ ਕੌਮ ਨੂੰ ਚੜ੍ਹਦੀ ਕਲਾ ਚ ਲੈ ਜਾਣ ਲਈ ਹਰ ਸਿੱਖ ਨੂੰ ਅਕਾਲ ਤਾਕਤ ਫੈਸਲੇ ਦਾ ਕੇਸ ਕਟ ਸਾਫਤੇ ਹੋਏ ਫੈਸਲਿਆਂ ਦਾ ਸਤਕਾਰ ਕਰਨਾ ਚਾਹੀਦਾ ਹੈ ਸਿਰ ਝੁਕਾ ਕੇ ਨਮਸਕਾਰ ਕਰਨੀ ਚਾਹੀਦੀ ਹੈ ਮੈਂ ਇੱਕ ਵਾਰ ਫਿਰ ਆਪਣੇ ਦਿਲ ਦੀਆਂ ਗਰਾਂਆਂ ਤੋਂ ਬਾਬਾ ਰਾਮ ਸਿੰਘ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਜਗ੍ਹਾ ਤੇ ਉਹ ਬਰਾਜਮਾਨ ਹਨ ਉਹਨਾਂ ਨੇ ਕਦੇ ਕਿਸੇ ਸਰਕਾਰ ਦਾ ਸਾਥ ਦਿੱਤਾ ਹੈ ਪੰ ਦਾ ਸਾਥ ਦਿੱਤਾ ਅਕਾਲੀ ਦਲ ਦਾ ਸਾਥ ਦਿੱਤਾ ਆਪਣੇ ਜੀਵਨ ਬਤੀਤ ਕਰਦਿਆਂ ਕਈ ਵਾਰ ਮਤ ਪੇਦ ਹੋਏ ਪਰ ਉਹ ਅਕਾਲੀ ਦਲ ਤੋਂ ਮਾਰਕ ਨਹੀਂ ਗਏ ਅਕਾਲੀ ਦਲ ਨੂੰ ਸਪੋਰਟ ਕਰਦੇ ਰਹੇ ਮੈਂ ਹਾਲੇ ਤੱਕ 1975 76 ਦੇ ਵਿੱਚ ਸੰਕਰਤਾਰ ਤੋਂ ਉਹਨਾਂ ਦੀ ਗੱਲ ਯਾਦ ਹੈ ਵੀ ਅਕਾਲੀਆਂ ਦੇ ਨਾਲ ਸਾਨੂੰ ਹਮੇਸ਼ਾ ਨੇ ਬਣਾ ਪਏ ਕਿੱਥੇ ਉਹ ਗੱਲ ਕਰਦੇ ਨੇ ਤੇ ਉਹਨਾਂ ਨੂੰ ਦੱਸਣਾ ਚਾਹੀਦਾ ਸਮਝਾਉਣਾ ਚਾਹੀਦਾ ਆਜੋ ਵਕਤ ਆ ਗਿਆ ਮੈਂ ਜੇ ਜੇ ਕੱਠ ਹੋਇਆ ਉਸ ਤੋਂ ਉਹਨਾਂ ਨੂੰ ਸਬਕ ਲੈਣਾ ਚਾਹੀਦਾ ਵੀ ਸਿੱਖਪਨ ਤੁਹਾਡੇ ਨਾਲ ਨਹੀਂ ਇੱਕ 2 250 ਮਸਾਂ ਬੰਦੇ ਇਕੱਠੇ ਹੋਣ ਪ੍ਰਸਰਜ ਪ੍ਰੇਮ ਸਿੰਘ ਚੰਦੂ ਮਾਜਰਾ ਇਕੱਠ ਵੇਖ ਕੇ ਆਇਆ 15 20 ਬੰਦੇ ਨਾਲ ਵੀ ਸਨ ਪਰ ਕੁਝ ਮਿੰਟ ਬੈਠ ਕੇ ਜਾਂ ਪੰਜ ਮਿੰਟ ਬੈਠ ਕੇ ਚਲੇ ਗਏ ਨੇ ਭਈ ਇੱਥੇ ਮੈਂ ਕੀ ਬੋਲਾਂਗਾ ਬੰਦੇ ਹੀ ਕੋਈ ਨਹੀਂ ਸਟੇਜ ਤੇ ਜਾਂਦਾਂ ਤੇ ਟਾਂ ਕਾਟ ਨਹੀਂ ਮੈਂ ਗੱਲ ਨੂੰ ਲਮਕਾਵਾ ਨਾ ਤਰਾਵਾ ਨਾ ਮੇਰੇ ਹੱਥ ਜੋੜ ਕੇ ਬੇਨਤੀ ਹੈ ਇਹ ਜਿਤਨੇ ਸੰਪਰਦਾਵਾ ਆ ਗਿਆਂ ਭਈ ਜ਼ਰੂਰੀ ਨਹੀਂ ਹਰ ਵਾਰ ਤੁਹਾਡੇ ਕੋਲ ਪੁੱਛ ਕੇ ਕਰਨ ਕਦੇ ਕੋਈ ਰਹਿ ਵੀ ਜਾਏ ਤੇ ਤੁਹਾਨੂੰ ਉਹਨਾਂ ਨਾਲ ਖੜਾ ਹੋਣਾ ਚਾਹੀਦਾ ਉਨਨੂੰ ਆਪਣਾ ਸਹਿਯੋਗ ਦੇਣਾ ਚਾਹੀਦਾ ਕਿਸੇ ਏਜੰਸੀਆਂ ਦੇ ਰਾਹੀਂ ਕੌਮ ਦਾ ਵਿਰੋਧ ਨਹੀਂ ਹੋਣਾ ਚਾਹੀਦਾ ਇਹ ਮੇਰੀ ਹੱਥ ਚੋੜ ਕੇ ਬੇਨਤੀ ਹੈ ਉਮੀਦ ਹੈ ਆਪ ਮੇਰੀ ਬੇਨਤੀ ਨੂੰ ਪ੍ਰਵਾਨ ਕਰੋਗੇ ਔਰ ਕਾਲੀਦਾਨੋਂ ਪੂਰਾ ਸਾਥ ਦਿਓਗੇ ਔਰ ਸਾਥ ਦੇਣ ਤੋਂ ਬਾਅਦ ਇਹਨੂੰ ਪੂਰਾ ਸਹਿਯੋਗ ਦਿਓਗੇ ਇਹਨੂੰ ਕਮਜ਼ੋਰ ਕਰਨ ਵਾਲੇ ਕਲ ਕਦੇ ਨਾ ਇਕਾਲ ਤਾਕਤ ਤੇ ਸਾਜਾ ਸ਼੍ਰੋਮਣੀ ਅਕਾਲੀ ਦਲ ਹੈ ਇਸ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ ਕੋਈ ਬਿਰਾ ਨਹੀਂ ਸਕਦਾ ਕੋਈ ਠਾ ਨਹੀਂ ਸਕਦਾ ਇਹ ਆਪਣੀਆਂ ਰਵਾਇਤਾਂ ਤੇ ਫਿਰ ਆਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ